ਸੁਣ ਨੀ ਕੁੜੀਏ ਮੱਛਲੀ ਵਾਲੀਏ, ਮੱਛਲੀ ਨਾ ਚਮਕਾਈਏ, ਨੀ ਖੂਹ ਟੋਭੇ ਤੇ ਚਰਚਾ ਹੁੰਦੀ, ਨੀ ਖੂਹ ਟੋਭੇ ਤੇ ਚਰਚਾ ਹੁੰਦੀ, ਚਰਚਾ ਨਾ ਕਰਵਾਈਏ ਨੀ ਪਿੰਡ ਦੇ ਮੁੰਡਿਆਂ ਤੋਂ ਨੀਵੀਂ ਪਾ ਲੰਘ ਜਾਈਏ, ਨੀ ਪਿੰਡ ਦੇ ਮੁੰਡਿਆਂ ਤੋਂ ਨੀਵੀਂ ਪਾ ਲੰਘ ਜਾਈਏ, ਨੀ ਪਿੰਡ ਦੇ ਮੁੰਡਿਆਂ ਤੋਂ। ਸੁਣ ਨੀ ਕੁੜੀਏ ਮੱਛਲੀ ਵਾਲੀਏ, ਮੱਛਲੀ ਨਾ ਚਮਕਾਈਏ, ਨੀ ਖੂਹ ਟੋਭੇ ਤੇ ਚਰਚਾ ਹੁੰਦੀ, ਨੀ ਖੂਹ ਟੋਭੇ ਤੇ ਚਰਚਾ ਹੁੰਦੀ, ਚਰਚਾ ਨਾ ਕਰਵਾਈਏ, ਨੀ ਧਰਮੀ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ, ਨੀ ਧਰਮੀ ਬਾਬਲ ਦੀ ਪੱਗ ਨੂੰ ਦਾਗ ਨਾ ਲਾਈਏ, ਨੀ ਧਰਮੀ ਬਾਬਲ ਦੀ। ਸੁਣ ਵੇ ਮੁੰਡਿਆ ਕੈਂਠੇ ਵਾਲੀਏ, ਕੈਂਠਾ ਨਾ ਲਿਸ਼ਕਾਈਏ, ਸਾਰੇ ਪਿੰਡ ਵਿੱਚ ਹੋ ਜੂ ਚਰਚਾ, ਸਾਰੇ ਪਿੰਡ ਵਿੱਚ ਹੋ ਜੂ ਚਰਚਾ, ਚਰਚਾ ਨਾ ਕਰਵਾਈਏ। ਵੇ ਜਿਹਦੀ ਬਾਂਹ ਫੜੀਏ ਲਾ ਕੇ ਤੋੜ ਨਿਭਾਈਏ, ਵੇ ਜਿਹਦੀ ਬਾਂਹ ਫੜੀਏ ਲਾ ਕੇ ਤੋੜ ਨਿਭਾਈਏ, ਵੇ ਜਿਹਦੀ ਬਾਂਹ ਫੜੀਏ।
ਜੇ ਜੱਟੀਏ ਜੱਟ ਕੁੱਟਣਾ ਹੋਵੇ, ਜੇ ਜੱਟੀਏ ਜੱਟ ਕੁੱਟਣਾ ਹੋਵੇ, ਕੁੱਟੀਏ ਸੰਦੂਖਾਂ ਓਹਲੇ, ਨੀ ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਪਹਿਲਾਂ ਜੱਟ ਤੋਂ ਮੱਕੀ ਪਿਹਾਈਏ, ਫੇਰ ਪਿਹਾਈਏ ਛੋਲੇ, ਨੀ ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਨੀ ਜੱਟੀਏ ਦੇ ਦਬਕਾ ਜੱਟ ਨਾ ਬਰਾਬਰ ਬੋਲੇ, ਨੀ ਜੱਟੀਏ ਦੇ ਦਬਕਾ।
ਗਿੱਧੇ ਦੇ ਵਿੱਚ ਏਦਾਂ ਲਿਸ਼ਕਣ ਜਿਉਂ ਸੋਨੇ ਦੀਆਂ ਤਾਰਾਂ, ਗਿੱਧੇ ਦੇ ਵਿੱਚ ਏਦਾਂ ਲਿਸ਼ਕਣ ਜਿਉਂ ਸੋਨੇ ਦੀਆਂ ਤਾਰਾਂ, ਦੂਰੀਆਂ ਹੋ ਕੇ ਨੱਚਣ ਲੱਗੀਆਂ ਜਿਉਂ ਕੂੰਜਾਂ ਦੀਆਂ ਡਾਰਾਂ। ਜ਼ੋਰ ਜਵਾਨੀ ਦਾ ਲੁੱਟ ਲਓ ਮੌਜ ਬਹਾਰਾਂ, ਜ਼ੋਰ ਜਵਾਨੀ ਦਾ ਲੁੱਟ ਲਓ ਮੌਜ ਬਹਾਰਾਂ, ਜ਼ੋਰ ਜਵਾਨੀ ਦਾ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਨੀ ਕੋਈ ਬੁੱਲੜ ਵਿਆਹ ਕੇ ਲੈ ਜਾਊਗਾ, ਨੀ ਕੋਈ ਬੁੱਲੜ ਵਿਆਹ ਕੇ ਲੈ ਜਾਊਗਾ, ਨੀ ਕੋਈ ਬੁੱਲੜ ਵਿਆਹ ਕੇ ਲੈ ਜਾਊਗਾ।